ਉਹਦਾ ਇੱਕ ਇੰਦਰਜੀਤ ਕੌਰ ਆਮ ਆਦਮੀ ਪਾਰਟੀ ਤੋਂ ਬਾਪੂ ਨੇ ਸੁਣੋ ਕਿੜੀਆਂ ਕਿੜੀਆਂ ਗੱਲਾਂ ਦੇ ਕਰੜੇ ਜਵਾਬ ਮੰਗੇ ਅਤੇ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਵੀ ਉਹ ਜਵਾਬ ਮੰਗੇਗਾ ਅਣਾਂਦੀ ਬਾੜ ਨੇ ਪੰਜਾਬ ਦੇ 12 ਜ਼ਿਲ੍ਹੇ ਪੂਰੀ ਤਰ੍ਹਾਂ ਚਝੋੜੇ ਪਏ ਆ ਤਰਾਤਰਾ ਹੋ ਰਹੀ ਆ ਪਰ ਇਹਦੇ ਵਿੱਚ ਜਿਹੜੇ ਘਟਨਾਕਰਮ ਸਾਹਮਣੇ ਆ ਰਹੇ ਆ ਉਹ ਤੁਹਾਡੇ ਨਾਲ ਸਾਂਝੇ ਕਰਨੇ ਆ ਜਿਵੇਂ ਬੀਬੀ ਇੰਦਰਜੀਤ ਕੌਰ ਮਾਨ ਵੀਰਪਿੰਡ ਤੋਂ ਜਿਹੜੇ ਨਕੂਦਰ ਤੋਂ ਵਿਧਾਇਕ ਨਹੀਂ ਉਹਨਾਂ ਦੀ ਕੱਲ ਜੋ ਪਾਸ਼ਾ ਸੀ ਸਵਾਲ ਕਰਨ ਵਾਲਿਆ ਤੇ ਅਤ ਨਿੰਦਨਯੋਗ ਆ ਪੈਣੀ ਮੇਰੀਏ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਮਾਨਤਾਨ ਦਿੱਤਾ ਤੇ ਤੁਸੀਂ ਅੱਜ ਐਮਐਲਏ ਸ਼ਿਪ ਦਾ ਨਿਗ ਮਾਨ ਰਹੇ ਜੀ ਤੁਹਾਡੀ ਪਾਸ਼ਾ ਹਰੀਆਂ ਪੱਗਾਂ ਵਾਲੇ ਦੱਸ ਕੇ ਆ ਜਾਂਦੇ ਆ ਮੂੰਹ ਚੁੱਕ ਕੇ ਇਹ ਸ਼ਬਦ ਜਿਹੜੇ ਆ ਤੁਹਾਨੂੰ ਬਹੁਤ ਮਹਿੰਗੇ ਪੈਣਗੇ ਔਰ ਦੂਜਾ ਐਪੀਸੋਡ ਜਿਹੜਾ ਪ੍ਰੀਪੇਡ ਸੀ ਸਾਰਾ ਕੁਝ ਸੈਕੂਰੀਟੇਰ ਤਿਆਰ ਸੀ ਉਹਦੇ ਤੇ ਐਉਂ ਲੱਗਾ ਵਾ ਜਦੋਂ ਬੀਬੀ ਫਰੋਜਪੁਰ ਵਾਲੀ ਸਾਈਡ ਤੇ ਭਗਵੰਤ ਸਿੰਘ ਮਾਨ ਜੀ ਨੂੰ ਮਿਲੀ ਆ ਤੇ ਦੋਵਾਂ ਦੇ ਹਾ ਭਾਵਾਂ ਇਹ ਦੱਸ ਰਹੇ ਸੀ ਕਿ ਪੇਣਾ ਤੂੰ ਵੀ ਪਖੰਡੀ ਤੇ ਮੈਂ ਵੀ ਪਖੰਡੀ ਦਿੱਤਾ ਲਿਆ ਮੈਂ ਵੀ ਕੁਝ ਨਹੀਂ ਪੰਜਾਬ ਨੂੰ ਮਾਰਿਆ ਹੀ ਮਾਰਿਆ ਵਾ ਤੇ ਰੋਣ ਵਾਲੋ ਕਸਰ ਜਿਹੜੀ ਆ ਤੂੰ ਵੀ ਨਹੀਂ ਛੱਡੀ ਇਹ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲੋਕ ਵੇਖ ਰਹੇ ਆ ਇਹਨਾਂ ਦੇ ਦਿਮਾਗ ਦੇ ਵਿੱਚ ਵਾ ਇਹਨਾਂ ਨੂੰ ਭੁੱਲਿਆ ਭਲਿਆ ਕੁਝ ਨਹੀਂਗਾ ਅੱਜ ਜੇ ਤੁਸੀਂ ਸਰਵੇ ਕਰਨ ਆਉਂਦੇ ਜੀ ਰਾਤ ਸਮਗਰੀ ਲੋਕਾਂ ਦੀ ਮਤਲਬ ਜੇਬ ਦੇ ਵਿੱਚੋਂ ਟੈਕਸਾਂ ਦੇ ਵਿੱਚੋਂ ਜਿਹੜੇ ਪੈਸੇ ਦੇ ਕੇ ਤੁਸੀਂ ਕਹਿੰਦੇ ਸਰਕਾਰ ਕਰ ਰਹੀ ਆ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੇਲ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਜਾਲ ਲੋਕਾਂ ਦੇ ਟੈਕਸ ਦੇ ਵਿੱਚੋਂ ਤੁਹਾਡੀਆਂ ਤਨਖਾਹਾਂ ਤੇ ਤੁਹਾਡੇ ਖਰਚੇ ਉਹਦੇ ਵਿੱਚੋਂ ਵੀ احਸਾਨ ਕਈ ਜਗ੍ਹਾ ਤੇ ਹੋ ਰਿਹਾ ਵੀ ਅਸੀਂ ਕਰ ਰਹੇ ਆ ਅਸੀਂ ਤੁਸੀਂ ਵਾਲੀ ਗੱਲ ਜਿਹੜੀ ਉਹ ਛੱਡੋ ਹੋਣਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ ਜਿਹੜੇ ਮੁਠੀਆਂ ਵਿੱਚ ਕੇ ਬੈਠੇ ਆ ਇਹਨਾਂ ਨੇ ਕੱਲੇ ਕੱਲੀ ਚੀਜ਼ ਦਾ ਸਾਹ ਪੁੱਛਣਾ ਵਾ ਜੇ ਕਿਤੇ ਕੋਈ ਸਵਾਲਾਂ ਦੀ ਘੇਰੇ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਵਾ ਤੇ ਸਵਾਲ ਜਿਹੜੇ ਉਹ ਬਹੁਤ ਖੜੇ ਆ ਪੰਜਾਬ ਜਵਾਬ ਮੰਗਦਾ ਵਾ ਅਜੇ ਤਾਂ ਤੁਸੀਂ ਹਰੀਆਂ ਪੱਗਾਂ ਵਾਲੇ ਨੌਲਣ ਦੇ ਜੇ ਅਜੇ ਉਹ ਜਿਹੜਾ 3 ਕਰੋੜ 70 ਲੱਖ ਦਾ ਕੁੱਟ ਕੇ ਨੁਕਸਾਨ ਕੀਤਾ ਵਾ ਉਹ ਵੀ ਅਜੇ ਲੋਕਾਂ ਨੇ ਪੁੱਛਣਾ ਵਾ ਸਿਰਫ ਅਜੇ ਆਪਣੇ ਭਰਾਵਾਂ ਨੂੰ ਬਚਾਉਣ ਲਈ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਆ ਅਜੇ ਉਧਰੋਂ ਧਿਆਨ ਜਿਹੜਾ ਪਾਸੇ हटਿਆ ਵਾ ਕਿਉਂਕਿ ਤੁਹਾਡੇ ਜਿਹੜੇ ਪਾਣੀ ਵਾਲੇ ਬੰਬ ਉਹ ਸੱਚੀ ਮੁੱਚੀ ਇਸ ਟਾਈਮ ਤੇ ਪੰਜਾਬ ਨੂੰ ਨੇਸ ਤੋਂ ਨ부ਤ ਕਰ ਰਿਹਾ 2 276 ਕਰੋੜ ਰੁਪਇਆ ਬੰਨਾ ਦੇ ਰੱਖਰਖਾਵ ਲਈ ਆਇਆ ਵਾ ਉਹ ਕਿੱਥੇ ਖਰਚਾ ਕੀਤਾ ਕਿਹੜੇ ਬੰਨ ਤੇ ਪੈਸੇ ਲਾਇਏ ਕਿੱਥੇ ਮਿੱਟੀ ਪਈ ਕਿੱਥੇ ਮਰੜਾ ਬੱਦਾ ਕਿੱਥੇ ਸਫਰ ਬੱਦਾ ਕਿੱਥੇ ਨੋਜ ਬੱਦੀ ਇਹ ਸਾਰਾ ਕੁਝ ਹਸਾਬਿਕ ਤਾਬ ਹੋਣਾ ਵਾ ਅੱਜ ਦਰਿਆ ਜਿਹੜੀ ਆ ਉਹ ਮਿੱਟੀ ਵਾਪਸ ਲੈ ਰਿਹਾ ਰੇਤ ਵਾਪਸ ਲੈ ਰਿਹਾ ਵਾ ਜਿੰਨੀ ਤੁਸੀਂ ਚੋਰਾਂ ਤੋਂ ਰਿਤਾ ਚੋਰੀ ਕਰਾਈ ਸੀ ਉਹ ਦਿਨਾਂ ਤੋਂ ਕਈ ਗੁਣਾ ਵੱਧ ਪੂਰੇ ਪੰਜਾਬ ਚੋਂ ਇਕੱਠੀ ਕਰਕੇ ਨੌਜਵਾਨਾਂ ਨੇ ਸੰਸਥਾਵਾਂ ਨੇ ਲੋਕਾਂ ਨੇ ਦਰਿਆ ਨੂੰ ਵਾਪਸ ਕੀਤੀ ਆ ਬੰਨਾਂ ਦੀ ਰੱਖ-ਰਖਾਵ ਬੰਨਾਂ ਨੂੰ ਬੰਨਣ ਨੂੰ ਮਜ਼ਬੂਤ ਕਰਨ ਦੇ ਰੂਪ ਦੇ ਵਿੱਚ ਇਹ ਆਉਣਲੇ ਦਿਨਾਂ ਦੇ ਵਿੱਚ ਸਾਰੇ ਸਾਥਕਤਾਬ ਵੀ ਦਰਿਆ ਵੀ ਪੰਜਾਬ ਦੇ ਰੋੜ ਦੇ ਵੀ ਪੰਜਾਬ ਨੂੰ ਪਰ ਲਟੇਰੀ ਹੋਰ ਕਿਤੇ ਆਣ ਕੇ ਇਹਦੇ ਵਿੱਚੋਂ ਜਿਹੜੀ ਚਿੱਟੀ ਚਾ ਦੀ ਲੁੱਟਣ ਇਹ ਮਨਜ਼ੂਰ ਨਹੀਂ ਅਜੇ ਵੀ ਮੌਕਾ ਵਾ ਜੇ ਕਿਤੇ ਪੰਜਾਬ ਦੇ ਸਾਰੇ ਦਰਿਆਵਾਂ ਨੂੰ ਨੇਰੀ ਰੂਪ ਦੇਣ ਵਾਲੇ ਪਾਸੇ ਆਜੋ ਤੇ ਇਹਦੇ ਤੇ ਕੋਈ ਘਾਟਾ ਤੁਹਾਨੂੰ ਨਹੀਂ ਪੈਣਾ ਸਰਕਾਰ ਨੂੰ ਪੈਸੇ ਸਗੋਂ ਵਧਣਗੇ ਕਿਉਂਕਿ ਜਿੱਥੋਂ ਪੁੱਟ ਪਟਾਈ ਕਰਕੇ 1 ਕਿਲੋਮੀਟਰ ਜਾਂ 1.5 ਕਿਲੋਮੀਟਰ ਚੌੜੇ ਕਰਨੇ ਆ ਉਥੋਂ ਰੇਤਾ ਮਿੱਟੀ ਨਿਕਲਣੀ ਆ ਜਿਹੜੀ ਰੇਤਾ ਮਿੱਟੀ ਦੀ ਕੀਮਤ ਆ ਇਸ ਟਾਈਮ ਤੇ ਸੋ ਇਹਦੇ ਤੇ ਕੰਮ ਕਰੋ ਪਖੰਡਵਾਜਨਾ ਕੋਈ ਨਹੀਂ ਹੋਣਾ ਤੇ ਪੈਣ ਅੰਦਰਜੀਤ ਕੋਰ ਮਾਣ ਮਾਣ ਤੁਸੀਂ ਵਿਧਾਇਕ ਬਣਾਈ ਹੋਏ ਜੀ ਲੋਕਾਂ ਦੇ ਜਿਹੜੀ ਤੁਸੀਂ ਭਾਸ਼ਾਵਰਤੀ ਆ ਇਹ ਪਾਸ਼ਾ ਦਾ ਲੋਕ ਜਵਾਬ ਦੇਣਗੇ ਅਕਨਿੰਦਰਜੋਗ ਸ਼ਬਦ ਸੀ ਤੁਹਾਡੇ ਜੋ ਤੁਸੀਂ ਬੋਲੇ ਆ ਬੜੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਸੋ ਇੰਨੀ ਘਬਰਾਟ ਚਾ ਕੇ ਬਿਆਨ ਦੇੜੇ ਠੀਕ ਨਹੀਂ ਲੋਕਾਂ ਦੇ ਨਮਾਇंदे ਜੇ ਲੋਕਾਂ ਦੇ ਚੁੜਿਹਰੇ ਨਮਾਇंदे ਦੀ ਤੇ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣਾ ਲੋਕਾਂ ਦੀਆਂ ਗੱਲਾਂ ਸੁਣਨੀਆਂ ਇਹ ਫਰਜ਼ ਬਣਦਾ ਹੁੰਦਾ ਵਾ ਆਗੂਆਂ ਦਾ ਆਗੂ ਕਿਤੇ ਵੱਡੀ ਗੱਡੀ ਦੇ ਵਿੱਚ ਬਹਿ ਕੇ ਜਾਂ ਵੱਡਾ ਮਤਲਬ ਤਾਉ ਝਾਮ ਨਾਲ ਲੈ ਕੇ ਵੱਡੀ ਸਿਕਿਉਰਿਟੀ ਲੈ ਕੇ ਨਹੀਂ ਬਣਦਾ ਵੱਡਪਣ ਜਿਹੜਾ ਵਾ ਉਹ ਖਾਇਆ ਜਾਂਦਾ ਵਾ ਲੋਕਾਂ ਦੀ ਗੱਲ ਸਹਿ ਕੇ ਤੇ ਤੁਸੀਂ ਸਹਿਣ ਸ਼ਕਤੀ ਜਿਹੜੀ ਆ ਉਹ ਛੱਡੀ ਬੈਠੇ ਜੇ ਇਸ ਟਾਈਮ ਤੇ ਜੋ ਕੁਝ ਵਾਪਰਿਆ ਵਾ ਐਨ ਲੱਗਦਾ ਵਾ ਕਿ ਜਦੋਂ ਜਹਾਜ਼ ਡੁੱਬਣ ਲੱਗੇ ਚੂਹੇ ਪਹਿਲਾਂ ਭਜਦੇ ਆ ਭੱਜ ਭਜੋੜ ਜਿਹੜੀ ਉਹ ਸ਼ੁਰੂ ਹੋ ਗਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਫੇਰ ਇਸ ਸੰਕਟਮਈ ਸਮੇਂ 'ਚ ਉੱਠ ਕੇ ਆਪਣੇ ਆਪ ਨੂੰ ਫੇਰ ਸੰਭਾਲਣਗੇ ਕਿਉਂਕਿ ਸੰਸਥਾਵਾਂ ਬਹੁਤ ਸਵਾਵਾ ਕਰ ਰਹੀਆਂ ਵਾ ਹਰੇਕ ਵਰਗ ਦਾ ਹੈ ਨੌਜਵਾਨ ਔਰ ਕਈਆਂ ਨੇ ਆਪਣੇ ਭਾਵੇਂ ਉਹ ਕੇਂਦਰ ਦੇ ਅਪਲਾਈ ਨੇ ਭਾਵੇਂ ਉਹ ਸਕੀਟ ਦੇ ਅਪਲਾਈ ਨੇ ਆਪਣੀਆਂ ਤਨਖਾਹਾਂ ਤੱਕ ਦਾਨ ਕਰਤੀਆਂ ਆਪਣੇ ਬੱਚਿਆਂ ਦੀ ਪੌਕਟ ਮਨੀ ਤੱਕ ਕੱਟ ਲਾ ਦਿੱਤੇ ਆ ਆਪਣੇ ਘਰ ਦੇ ਚੁੱਲ੍ਹੇ ਤੇ ਕੱਟ ਲਾ ਦਿੱਤੇ ਆ ਕਿਉਂਕਿ ਪੰਜਾਬ